ਸ਼ਿਵ ਸ਼ੰਕਰ ਸੋਸਾਇਟੀ ਕਲੱਬ ਦੇ ਵੱਲੋਂ ਕਰਵਾਇਆ ਜਾ ਰਿਹਾ 11ਵਾਂ ਵਾਰਸ਼ਿਕ ਭੰਡਾਰਾ ਤੇ ਸ਼ਿਵ ਵਿਵਾਹ, ਜਿਸ ਦੀ ਜਾਣਕਾਰੀ ਅੱਜ ਕਲੱਬ ਦੇ ਮੈਂਬਰਾਂ ਅਤੇ ਪ੍ਰਧਾਨ ਪੰਕਜ ਕਟੋਚ ਨੇ ਦਿੱਤੀ ਹੈ ਕਾਰਡ ਵਿਮੋਚਨ ਕਰਕੇ। ਤੇ ਇਸ ਮੌਕੇ ਤੇ ਦੱਸ ਦਈਏ, ਪੰਜਾਬ ਪੂਰਬ ਪ੍ਰਧਾਨ ਅਤੇ ਐਮਐਲਏ ਅਸ਼ਵਨੀ ਸ਼ਰਮਾ ਵੀ ਪਹੁੰਚੇ ਤੇ ਜਿਨ੍ਹਾਂ ਵੱਲੋਂ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਇਸ ਭੰਡਾਰੇ ਦੇ ਵਿੱਚ ਪਹੁੰਚਣ ਦੀ। ਹੁਣ ਜਾਣਕਾਰੀ ਦੱਸ ਦਿੰਦੇ ਹਾਂ ਤੁਹਾਨੂੰ, ਅੰਤਰਰਾਸ਼ਟਰੀ ਸਿੰਗਰ ਜਿਹੜੇ ਨੇ ਸੰਨੀ ਮਿੱਤਲ, ਇੰਟਰਨੈਸ਼ਨਲ ਸਿੰਗਰ ਸੰਨੀ ਮਿੱਤਲ ਜਿਹੜੇ ਨੇ, ਉਹ ਇਸ ਭੰਡਾਰੇ ਦੇ ਵਿੱਚ ਪਹੁੰਚਣਗੇ ਤੇ ਭੋਲੇਨਾਥ ਜੀ ਦੇ ਗੁਣਗਾਨ ਕਰਕੇ ਲੋਕਾਂ ਨੂੰ ਨਿਹਾਲ ਕਰਨਗੇ। ਇਸ ਦੇ ਨਾਲ ਹੀ ਤੁਹਾਨੂੰ ਇਸ ਭੰਡਾਰੇ ਦੇ ਵਿੱਚ ਰੋਹਿਤ ਆਰਟ ਗਰੁੱਪ ਦੇ ਵੱਲੋਂ ਮਨਮੋਹਕ ਝਾਂਕੀਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾਣਗੀਆਂ ਤੇ ਪਠਾਨਕੋਟ ਦੀ ਜਾਨੀ ਮਾਨੀ ਹਸਤੀਆਂ ਜਿਹੜੀਆਂ ਨੇ ਉਹ ਵੀ ਇੱਥੇ ਸ਼ਿਰਕਤ ਕਰਨਗੀਆਂ। ਤੇ ਗੱਲਬਾਤ ਕਰ ਲੈਂਦੇ ਹਾਂ ਕਲੱਬ ਦੇ ਮੈਂਬਰਾਂ ਦੇ ਨਾਲ ਕਿ ਜਾਣਕਾਰੀ ਉਹਨਾਂ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਇਸ ਭੰਡਾਰੇ ਦੇ ਵਿੱਚ ਪਹੁੰਚਣ ਦੀ, ਸ਼ਿਵ ਵਿਵਾਹ ਦੇ ਵਿੱਚ ਪਹੁੰਚਣ ਦੀ ਅਪੀਲ ਕੀਤੀ ਗਈ ਹੈ।
ਹਰ ਹਰ ਮਹਾਦੇਵ, ਜੈ ਸ਼ਿਵ ਭੋਲੇ ਭੰਡਾਰੀ। ਹਰ ਸਾਲ ਦੀ ਤਰ੍ਹਾਂ ਸ਼ਿਵ ਸ਼ੰਕਰ ਸੋਸਾਇਟੀ ਕਲੱਬ, ਜਿਹੜਾ ਕਿ ਨਵੇਂ ਸਾਲ ਤੋਂ ਪਹਿਲੇ ਦਿਨ ਸ਼ਿਵ ਵਿਵਾਹ, ਭੰਡਾਰਾ ਔਰ ਮਹਾਦੇਵ ਦਾ ਗੁਣਗਾਨ ਕਰਦੇ ਨੇ। ਮੈਂ ਸਾਰੇ ਸ਼ਹਿਰ ਵਾਸੀਆਂ ਦੇ ਅੱਗੇ ਨਿਰਮ ਨਿਵੇਦਨ ਕਰਦਾ ਕਿ ਸਾਰੇ ਉੱਥੇ ਆ ਕੇ ਇਹਨਾਂ ਦੇ ਭੰਡਾਰੇ ਨੂੰ ਔਰ ਸ਼ਿਵ ਵਿਵਾਹ ਔਰ ਮਹਾਦੇਵ ਦੇ ਗੁਣਗਾਨ ਨੂੰ ਸੁਣਨ ਔਰ ਆਪਣਾ ਔਰ ਆਪਣੇ ਪਰਿਵਾਰ ਦਾ ਔਰ ਸ਼ਹਿਰ ਦਾ ਭਲਾ ਕਰਨ। ਜੈ ਭੋਲੇਨਾਥ, ਹਰ ਹਰ ਮਹਾਦੇਵ।
ਅਸੀਂ ਅੱਜ ਸਾਰੇ ਇੱਥੇ ਸਾਡੀਆਂ ਭੈਣਾਂ, ਸਾਡੇ ਘਰ ਦੇ ਔਰ ਬੱਚੇ ਸਾਡੇ ਇਕੱਠੇ ਹੋਏ ਆ। ਅੱਜ ਅਸੀਂ ਕਾਰਡ ਦਾ ਵਿਮੋਚਨ ਕੀਤਾ ਹੈ, ਕਾਰਡ ਜਿਹੜੀ ਅਸੀਂ ਜਾਰੀ ਕੀਤਾ ਹੈ। ਸ਼ਿਵ ਸ਼ੰਕਰ ਸੋਸਾਇਟੀ ਕਲੱਬ ਵੱਲੋਂ ਅਸੀਂ 11ਵਾਂ ਜਿਹੜਾ ਹੈਗਾ ਸ਼ਿਵ ਵਿਆਹ ਪ੍ਰੋਗਰਾਮ ਕਰ ਰਹੇ ਹਾਂ ਨਵੇਂ ਸਾਲ ਦੇ ਉੱਤੇ। ਇਹ ਹਰ ਸਾਲ ਅਸੀਂ ਕਰਦੇ ਆ ਰਹੇ ਹਾਂ 11 ਸਾਲ ਤੋਂ। ਸਾਡੇ ਬੱਚੇ ਅੱਜ ਰਲ ਕੇ ਇਹਨੂੰ ਬੜੀ ਧੂਮਧਾਮ ਦੇ ਨਾਲ ਪ੍ਰੋਗਰਾਮ ਕਰਦੇ ਆ। ਇਹਦੇ ਵਿੱਚ ਅਸੀਂ ਪਹਿਲੇ ਇਹਦਾ ਸ਼ਿਵ ਵਿਆਹ ਕਰਾਂਗੇ, ਉਸ ਤੋਂ ਬਾਅਦ ਅਸੀਂ ਭੰਡਾਰਾ ਚੱਲੇਗਾ ਸਾਰਾ ਦਿਨ। ਉਸ ਤੋਂ ਬਾਅਦ ਰਾਤ ਨੂੰ ਸਾਡਾ 9 ਵਜੇ ਤੋਂ ਬਾਅਦ ਗੁਰੂ ਜਿਹੜੀ ਪ੍ਰਭੂ ਦੀ ਇੱਛਾ ਦੇ ਤੱਕ ਸਾਡਾ ਜਿਹੜਾ ਗੁਣਗਾਨ ਚੱਲੇਗਾ। ਉਹਦੇ ਵਿੱਚ ਸਾਡੇ ਭਜਨ ਗਾਨ ਜਿਹੜੇ ਗਾਣ ਵਾਸਤੇ ਆਉਣਗੇ। ਸਾਰੇ ਜਣੇ ਇਹਦੇ ਵਿੱਚ ਹੁੰਮ ਹੁਮਾ ਕੇ ਪੁੱਜੋ ਔਰ ਜਿਹੜੀ ਹੈਗੀ ਹੈ ਸਾਡੇ ਸ਼ਿਵ ਵਿਵਾਹ ਦੇ ਵਿੱਚ ਆ ਕੇ ਆਪਣੇ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਭੋਲੇਨਾਥ।
ਸ਼ਿਵ ਸ਼ੰਕਰ ਸੋਸਾਇਟੀ ਕਲੱਬ ਵੱਲੋਂ ਹਰ ਸਾਲ ਨਵੇਂ ਸਾਲ ਦੀ ਸ਼ੁਰੂਆਤ ਦੇ ਪਹਿਲੇ ਦਿਨ 1 ਜਨਵਰੀ ਨੂੰ ਸ਼ਿਵ ਵਿਵਾਹ ਕਰਵਾਇਆ ਜਾਂਦਾ ਹੈ ਔਰ ਭੰਡਾਰਾ ਕੀਤਾ ਜਾਂਦਾ ਹੈ। ਅੱਜ ਕਾਰਡ ਦਾ ਉਦਘਾਟਨ ਜਿਹੜਾ ਹੈ ਪੂਰੀ ਕਲੱਬ ਕਰ ਰਹੀ ਹੈ, ਜਿਹਦੇ ਅੰਦਰ ਕਲੱਬ ਦੇ ਪ੍ਰਧਾਨ ਔਰ ਉਹਨਾਂ ਦੀ ਪੂਰੀ ਟੀਮ, ਸਾਡੀ ਪਾਰਟੀ ਦੇ ਸਾਰੇ ਅਹੁਦੇਦਾਰ ਜਿਨ੍ਹਾਂ ਨੂੰ ਇਹਨਾਂ ਨੇ ਬੁਲਾਇਆ ਇੱਥੇ। ਮੈਂ ਨਾਵਾਂ ਦੀ ਲੜੀ 'ਚ ਇਸ ਕਰਕੇ ਨਹੀਂ ਪੈ ਰਿਹਾ ਕਿ ਇੱਕ ਵੀ ਨਾਂ ਰਹਿ ਜਾਏ ਤੇ ਫਿਰ ਪ੍ਰੋਬਲਮ ਆਉਂਦੀ ਹੈ। ਸਾਰੇ ਸ਼ਿਵ ਭਗਤਾਂ ਨੂੰ, ਸਾਡੀ ਇਹ ਸੰਸਕ੍ਰਿਤੀ ਹੈ, ਚਾਹੇ ਇਹ ਅੰਗਰੇਜ਼ਾਂ ਵਾਲਾ ਸਾਲ ਹੈ, ਆਪਣਾ ਸਾਲ ਤਾਂ ਸ਼ੁਰੂ ਹੁੰਦਾ ਜਾ ਕੇ ਨਵਰਾਤਰਿਆਂ 'ਚ, ਲੇਕਿਨ ਕਿਉਂਕਿ ਹੁਣ ਪਰੰਪਰਾ ਬਣੀ ਹੋਈ ਹੈ ਕਿ 1 ਜਨਵਰੀ ਤੋਂ ਕੈਲੰਡਰ ਸ਼ੁਰੂ ਹੁੰਦਾ ਹੈ ਇਹ ਵਾਲਾ ਨਵੇਂ ਸਾਲ ਦਾ। ਬੱਚੇ ਬਹੁਤ ਚੰਗਾ ਕੰਮ ਕਰ ਰਹੇ ਨੇ ਆਪਣੇ ਸਨਾਤਨ ਨੂੰ ਅੱਗੇ ਵਧਾਉਣ ਲਈ। ਪੀੜ੍ਹੀ ਦਰ ਪੀੜ੍ਹੀ ਬੱਚੇ ਜਿਹੜੇ ਆ ਧਰਮ ਦੇ ਨਾਲ ਜੁੜਨ, ਆਪਣੇ ਸਨਾਤਨ ਦੇ ਨਾਲ ਜੁੜਨ। ਇਹਦੀ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਏ ਘੱਟ ਹੈ। ਮੈਂ ਸਾਰੇ ਸ਼ਿਵ ਭਗਤਾਂ ਨੂੰ ਨਿਵੇਦਨ ਕਰਦਾ ਕਿ 1 ਜਨਵਰੀ ਨੂੰ ਇਹ ਜਿਹੜਾ ਸ਼ਿਵ ਵਿਵਾਹ ਹੈ, ਇਸ ਕਾਰਜਕ੍ਰਮ ਦਾ ਹਿੱਸਾ ਬਣੋ। ਇਹ ਸਵੇਰੇ 10 ਵਜੇ ਤੋਂ ਲੈ ਕੇ 1 ਵਜੇ ਤੱਕ ਸ਼ਿਵ ਵਿਵਾਹ ਹੋਏਗਾ, ਉਸ ਤੋਂ ਬਾਅਦ ਭੰਡਾਰਾ ਹੋਏਗਾ ਔਰ ਰਾਤ 9 ਵਜੇ ਆਪਣਾ ਮਹਾਦੇਵ ਜੀ ਦਾ ਗੁਣਗਾਨ ਕਰਨਗੇ ਔਰ ਉਹਦੇ ਦੇ ਅੰਦਰ ਅਲੱਗ-ਅਲੱਗ ਤਰ੍ਹਾਂ ਦੇ ਸਿੰਗਰ ਔਰ ਭਜਨ ਗਾਣ ਵਾਲੇ ਆਣਗੇ। ਮੇਰੀ ਸਭ ਸ਼ਿਵ ਭਗਤਾਂ ਨੂੰ ਪ੍ਰਾਰਥਨਾ ਹੈ ਕਿ ਸ਼ਿਵ ਸ਼ੰਕਰ ਸੋਸਾਇਟੀ ਕਲੱਬ ਵੱਲੋਂ 1 ਜਨਵਰੀ 2025 ਦੇ ਇਸ ਕਾਰਜਕ੍ਰਮ ਦਾ ਹਿੱਸਾ ਬਣੋ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।